ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਪੰਜ ਕੁੰਡੇ ਤੁਸੀਂ ਵੱਧ ਰੱਖਣੇ ਆ। ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ ਇਹ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ ਆ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਇੱਕ, ਦੋ, ਤਿੰਨ। ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਤਿੰਨ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ, ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਇਹ ਮੈਂ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ, ਡਿਜ਼ਾਈਨ ਸਿੱਧੇ ਕੁੰਡੇ ਤੇ ਬਣਨਾ। ਜਿਹੜਾ ਇੱਕ ਸਿੱਧਾ ਕੁੰਡਾ ਵਾ ਇਹਦੇ ਇੱਕ ਤੋਂ ਤਿੰਨ ਕੁੰਡੇ ਬਣਾਉਣੇ। ਇੱਕ ਬਣਾ ਲੈਣਾ, ਧਾਗੇ ਨੂੰ ਢਿੱਲਾ ਹੀ ਰੱਖਣਾ, ਵਲ ਮਾਰਨਾ ਦੋ, ਇੱਕ ਵਾਰ ਫਿਰ ਇਹਨੂੰ ਸਿੱਧਾ ਹੀ ਬਣਾ ਲੈਣਾ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜਾ ਸਿੱਧਾ ਕੁੰਡਾ ਉਹ 'ਤੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਤਿੰਨ ਕੁੰਡੇ ਪੁੱਠੇ, ਜਿਹੜਾ ਸਿੱਧਾ ਕੁੰਡਾ ਇੱਕ ਵਾਰ ਸਿੱਧਾ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ ਦੋ, ਇਹਨੂੰ ਫਿਰ ਦੁਬਾਰਾ ਸਿੱਧਾ ਹੀ ਬਣਾ ਲੈਣਾ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਪੁੱਠਿਆਂ ਕੁੰਡਿਆਂ ਨੂੰ ਪੁੱਠੇ ਬਣਾਉਣਾ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਲਾਸਟ ਵਿੱਚ ਤਿੰਨ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਇਹਨਾਂ ਤਿੰਨਾਂ ਕੁੰਡਿਆਂ ਨੂੰ ਪੁੱਠਾ ਬਣਾਉਣਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ ਇਹਨਾਂ ਨੂੰ ਪੁੱਠੇ ਬਣਾਉਣਾ। ਇਹ ਮੈਂ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ। ਜਿਹੜੇ ਤਿੰਨ ਕੁੰਡੇ ਪੁੱਠੇ ਇਹਨਾਂ ਵਿੱਚੋਂ ਦੋ ਕੁੰਡੇ ਪੁੱਠੇ ਬਣਾਉਣੇ। ਧਾਗਾ ਬਾਹਰ ਨੂੰ ਕਰਨਾ, ਇਹ ਪੁੱਠਾ ਕੁੰਡਾ, ਇਹ ਸਿੱਧਾ। ਜਿਹੜੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ ਸੀ ਉਹਨਾਂ ਵਿੱਚੋਂ ਇੱਕ ਕੁੰਡਾ ਇਹ ਲੈਣਾ, ਇੱਕ ਕੁੰਡਾ ਪੁੱਠਾ। ਇਹਨਾਂ ਦੋਵਾਂ ਕੁੰਡਿਆਂ ਦਾ ਅੱਗਿਓਂ ਦੀ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ ਬਣਾਉਣਾ। ਅੱਗੇ ਸਿੱਧਾ ਕੁੰਡਾ, ਇਹ ਪੁੱਠਾ। ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਪੁੱਠੇ ਕੁੰਡੇ ਨਾਲ ਬੈਕ ਲੂਪ ਤੋਂ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣ ਗਿਆ। ਇਹ ਦੋ ਕੁੰਡੇ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ। ਜਿਹੜੇ ਕੁੰਡੇ ਵਧੇ ਉਹ ਘਟਣ ਡਏ ਆ। ਸੈਂਟਰ ਵਾਲਾ ਕੁੰਡਾ ਸਿੱਧਾ ਬਣਾਉਣਾ।
ਸਿੱਧੇ ਕੁੰਡੇ ਦਾ ਮੂੰਹ ਘੁਮਾਉਣਾ, ਪੁੱਠੇ ਕੁੰਡੇ ਦੇ ਨਾਲ ਬੈਕ ਲੂਪ ਤੋਂ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਇੱਥੇ ਹੁਣ ਇੱਕ ਕੁੰਡਾ ਹੀ ਪੁੱਠਾ ਆਉਣਾ, ਇੱਕ ਕੁੰਡਾ ਪੁੱਠਾ, ਇੱਕ ਪੁੱਠਾ ਕੁੰਡਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ ਸਿੱਧਾ ਬਣਾਉਂਦੇ ਹੋਏ। ਸੈਂਟਰ ਵਾਲਾ ਕੁੰਡਾ ਸਿੱਧਾ, ਸਿੱਧੇ ਕੁੰਡੇ ਦਾ ਮੂੰਹ ਘੁਮਾਉਣਾ, ਬੈਕ ਲੂਪ ਤੋਂ ਦੋਵਾਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਪੁੱਠਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਕੁੰਡਾ ਪੁੱਠਾ, ਇੱਕ ਸਿੱਧਾ, ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ। ਸੈਂਟਰ ਵਾਲਾ ਕੁੰਡਾ ਸਿੱਧਾ, ਸਿੱਧੇ ਕੁੰਡੇ ਦਾ ਮੂੰਹ ਘੁਮਾਉਣਾ, ਪੁੱਠੇ ਕੁੰਡੇ ਨਾਲ ਬੈਕ ਲੂਪ ਤੋਂ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਇਸ ਤਰੀਕੇ ਦਾ ਡਿਜ਼ਾਈਨ ਬਣਨਾ। ਲਾਸਟ ਵਿੱਚ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ। ਛੇਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜੇ ਪੁੱਠੇ ਕੁੰਡੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਤਿੰਨ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਣ ਵੀ ਜਲਦੀ ਜਾਂਦਾ ਇਹ ਡਿਜ਼ਾਈਨ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਫਿਰ ਧਾਗਾ ਬਾਹਰ ਨੂੰ ਕਰਨਾ, ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਇਹ ਡਿਜ਼ਾਈਨ ਬਹੁਤ ਹੀ ਸੌਖਾ, ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ, ਬਣ ਵੀ ਜਲਦੀ ਜਾਂਦਾ ਇਹ ਡਿਜ਼ਾਈਨ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.